ਆਪ ਜੀ ਦਾ ਸਾਰਿਆਂ ਦਾ Punjabi Visha (ਪੰਜਾਬੀ ਵਿਸ਼ਾ) ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਵਿਚਾਰ ਪ੍ਰਧਾਨ ਲੇਖ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਾਂ ਟ੍ਰੈਫਿਕ ਨਿਯਮਾਂ ਦੀ ਮਹੱਤਤਾ ਬਾਰੇ ਪੜ੍ਹਾਂਗੇ। ਜਦੋਂ ਅਸੀਂ ਸੜਕ ਉੱਤੇ ਚੱਲਦੇ ਹਾਂ ਤਾਂ ਅਸੀਂ ਲੋਕਾਂ ਨੂੰ ਬਿਨਾਂ ਕਿਸੇ ਨਿਯਮ ਦੀ ਪਾਲਣਾ ਕੀਤਿਆਂ ਸੜਕਾਂ ਉੱਤੇ ਤੁਰਦੇ ਜਾਂ ਸਾਈਕਲ, ਸਕੂਟਰ ਜਾਂ ਗੱਡੀਆਂ ਮੋਟਰਾਂ ਭਜਾਉਂਦਿਆਂ ਦੇਖਦੇ ਹਾਂ ਤੇ ਬੜੀ ਹੈਰਾਨੀ ਹੁੰਦੀ ਹੈ। ਹਰ ਰੋਜ਼ ਸੜਕਾਂ ਉੱਤੇ ਦੁਰਘਟਨਾਵਾਂ ਹੁੰਦੀਆਂ ਨੇ, ਬਹੁਤ ਸਾਰੇ ਲੋਕੀ ਜ਼ਖਮੀ ਹੁੰਦੇ ਨੇ, ਲੱਤਾਂ ਬਾਹਾਂ ਤੁੜਵਾਉਂਦੇ ਹੈ ਤੇ ਕਈ ਮਰ ਵੀ ਜਾਂਦੇ ਨੇ। ਪਰੰਤੂ ਫਿਰ ਵੀ ਲੋਕਾਂ ਵਿੱਚ ਸੜਕ ਉੱਤੇ ਚੱਲਣ ਦੇ ਮਾਮਲੇ ਵਿੱਚ ਨਿਯਮਾਂ ਦੀ ਪਾਲਣਾ ਸੰਬੰਧੀ ਗੰਭੀਰਤਾ ਦੀ ਘਾਟ ਮਹਿਸੂਸ ਕੀਤੀ ਜਾਂਦੀ ਹੈ। ਸੜਕ ਉੱਤੇ ਚੱਲਣ ਦਾ ਸਭ ਤੋਂ ਮੁੱਖ ਨਿਯਮ ਆਪਣੇ ਖੱਬੇ ਹੱਥ ਚੱਲਣਾ ਹੈ। ਦੂਜਾ ਵੱਡਾ ਨਿਯਮ ਚੌਂਕਾਂ ਵਿੱਚ ਲੱਗੀਆਂ ਬੱਤੀਆਂ ਦੇ ਚੱਲਣ ਜਾਂ ਰੁਕਣ ਸੰਬੰਧੀ ਇਸ਼ਾਰਿਆਂ ਨਾਲ ਸੰਬੰਧਿਤ ਹੈ। ਆਮ ਕਰਕੇ ਇਹਨਾਂ ਦੋਹਾਂ ਮੁੱਖ ਨਿਯਮਾਂ ਦੀਆਂ ਖੂਬ ਧੱਜੀਆਂ ਉਡਾਈਆਂ ਜਾਂਦੀਆਂ ਨੇ। ਤੁਹਾਨੂੰ ਆਪਣੇ ਖੱਬੇ ਹੱਥ ਚੱਲਦਿਆਂ ਵੀ ਸਾਹਮਣਿਓਂ ਕੋਈ ਉਲਟੇ ਹੱਥ ਸਕੂਟਰ, ਮੋਟਰਸਾਈਕਲ, ਕਾਰ ਆਦਿ ਲੈ ਕੇ ਆਉਂਦਾ ਮਿਲ ਜਾਵੇਗਾ। ਚੌਂਕ ਦੇ ਵਿੱਚ ਜੇਕਰ ਸਿਪਾਹੀ ਖੜ੍ਹਾ ਹੋਵੇ ਤਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੁਝ ਸੁਚਾਰੂ ਹੋ ਜਾਂਦੀ ਹੈ, ਪਰੰਤੂ ਜਦੋਂ ਸਿਪਾਹੀ ਨਾ ਹੋਵੇ ਤੇ ਸਿਰ ਤੇ ਨਹੀਂ ਕੁੰਡਾ ਤੇ ਹੱਥ ਹੀ ਫਿਰੇ ਲੁੰਡਾ ਵਾਲੀ ਗੱਲ ਹੋ ਜਾਂਦੀ ਹੈ। ਚਾਹੀਦਾ ਇਹ ਹੈ ਕਿ ਅਸੀਂ ਲਾਲ ਬੱਤੀ ਦੇਖ ਕੇ ਰੁਕ ਜਾਈਏ ਤੇ ਹਰੀ ਬੱਤੀ ਹੋਣ ਤੇ ਚੱਲੀਏ। ਪੀਲੀ ਬੱਤੀ ਵੀ ਸਾਨੂੰ ਰੁਕਣ ਦਾ ਹੀ ਇਸ਼ਾਰਾ ਕਰਦੀ ਹੈ, ਪਰ ਲੋਕ ਇੰਨੇ ਕਾਹਲੇ ਤੇ ਬੇਸਬਰੇ ਹੁੰਦੇ ਨੇ ਕਿ ਪੀਲੀ ਬੱਤੀ ਦੀ ਪਰਵਾਹ ਵੀ ਨਹੀਂ ਕਰਦੇ। ਇਸ ਤਰ੍ਹਾਂ ਚੌਂਕਾਂ ਵਿੱਚ ਬੱਤੀਆਂ ਦੇ ਇਸ਼ਾਰੇ ਦੀ ਸਹੀ ਤਰ੍ਹਾਂ ਪਾਲਣਾ ਨਾ ਕਰਨ ਉੱਤੇ ਉੱਥੇ ਘੜਮੱਸ ਮਚੀ ਰਹਿੰਦੀ ਹੈ, ਜਿਸ ਨਾਲ ਦੁਰਘਟਨਾਵਾਂ ਵੀ ਹੁੰਦੀਆਂ ਤੇ ਟ੍ਰੈਫਿਕ ਵੀ ਰਵਾਂ ਰਹਿਣ ਦੀ ਬਜਾਏ ਰੁਕ ਜਾਂਦਾ ਹੈ। ਚੌਂਕ ਵਿੱਚ ਰੁਕਣ ਲਈ ਬਣਾਏ ਜ਼ੈਬਰਾ ਕ੍ਰੋਸਿੰਗ ਦਾ ਵੀ ਕੋਈ ਵਾਹਨ ਸਵਾਰ ਪਰਵਾਹ ਨਹੀਂ ਕਰਦਾ। ਇਸ ਤਰ੍ਹਾਂ ਪੈਦਲ ਚੱਲਣ ਵਾਲੇ ਵੀ ਸੜਕ ਵਿੱਚ ਕੋਈ ਥਾਂ ਖਾਲੀ ਨਾ ਹੋਣ ਕਰਕੇ ਭੀੜ ਵਿੱਚ ਅਤੇ ਹੌਲੀ-ਹੌਲੀ ਚੱਲਦੇ ਵਾਹਨਾਂ ਵਿੱਚੋਂ ਜਾਨ ਜੋਖਮ ਵਿੱਚ ਪਾ ਕੇ ਸੜਕ ਪਾਰ ਕਰਦੇ ਨੇ। ਸਾਡੇ ਦੇਸ਼ ਵਿੱਚ ਇੱਕ ਬਹੁਤ ਵੱਡੀ ਬਿਮਾਰੀ ਕਿਸੇ ਵਾਹਨ ਤੋਂ ਅੱਗੇ ਲੰਘਣ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨਾ ਹੈ। ਇਸ ਨਿਯਮ ਦੀਆਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨੂੰ ਜਾਂਦੀਆਂ ਆਮ ਤੇ ਵੱਡੀਆਂ ਸੜਕਾਂ ਉੱਤੇ ਖੂਬ ਧੱਜੀਆਂ ਉਡਾਈਆਂ ਜਾਂਦੀਆਂ ਨੇ। ਆਮ ਕਰਕੇ ਹਰ ਵਾਹਨ ਕਿਸੇ ਅੱਗੇ ਜਾਂਦੀ ਗੱਡੀ ਦੇ ਸੱਜਿਓਂ ਪਾਸਿਓਂ ਲੰਘਣ ਦੀ ਬਜਾਏ ਖੱਬਿਓਂ ਪਾਸੇ ਲੰਘਦਾ ਹੈ। ਅੱਗੇ ਜਾ ਰਹੀ ਗੱਡੀ ਵੀ ਆਮ ਕਰਕੇ ਪਿੱਛਿਓਂ ਅੱਗੇ ਲੰਘਣ ਦੀ ਕੋਸ਼ਿਸ਼ ਕਰਨ ਵਾਲੀ ਗੱਡੀ ਨੂੰ ਰਸਤਾ ਨਹੀਂ ਦਿੰਦੀ। ਇਸ ਦੇ ਨਾਲ ਹੀ ਹੌਲੀ ਚੱਲਣ ਵਾਲੀਆਂ ਗੱਡੀਆਂ ਸੜਕ ਦੇ ਖੱਬੇ ਪਾਸੇ ਦੀ ਲਾਈਨ ਵਿੱਚ ਰਹਿਣ ਦੀ ਥਾਂ ਸੱਜੇ ਪਾਸੇ ਦੀ ਲਾਈਨ ਵਿੱਚ ਰੱਖੀਆਂ ਜਾਂਦੀਆਂ ਨੇ। ਸੜਕ ਉੱਤੇ ਚੱਲਣ ਦੇ ਇਸ ਤਰੀਕੇ ਉੱਤੇ ਟ੍ਰੈਫਿਕ ਅਧਿਕਾਰੀਆਂ ਵੱਲੋਂ ਵੀ ਕੋਈ ਰੋਕ ਨਹੀਂ, ਜਦਕਿ ਇਹ ਤਰੀਕਾ ਬਹੁਤ ਸਾਰੀਆਂ ਦੁਰਘਟਨਾਵਾਂ ਦਾ ਕਾਰਨ ਬਣਦਾ ਹੈ।
ਸੜਕ ਉੱਤੇ ਚਿੱਟੀ ਤੇ ਪੀਲੀ ਪੱਟੀ ਨਾਲ ਲੱਗੇ ਨਿਸ਼ਾਨਾਂ ਦੀ ਬਹੁਤ ਡਰਾਈਵਰਾਂ ਤੇ ਲੋਕਾਂ ਨੂੰ ਸਮਝ ਹੀ ਨਹੀਂ ਕਿ ਉਹਨਾਂ ਦਾ ਮਤਲਬ ਕੀ ਹੈ। ਇਸ ਦਾ ਕਾਰਨ ਅਗਿਆਨਤਾ ਹੈ। ਬਿਨਾਂ ਸਿਖਲਾਈ ਤੇ ਟੈਸਟ ਤੋਂ ਡਰਾਈਵਿੰਗ ਲਾਇਸੈਂਸ ਦਾ ਮਿਲਣਾ ਹੈ। ਇਸੇ ਕਰਕੇ ਲੋਕ ਸੜਕਾਂ ਉੱਤੇ ਅੰਨ੍ਹੇਵਾਹ ਸਪੀਡ ਨੂੰ ਘਟਾਏ ਵਧਾਏ ਬਿਨਾਂ ਗੱਡੀਆਂ ਦੌੜਾਈ ਜਾਂਦੇ ਨੇ, ਜਿਸ ਕਰਕੇ ਬਹੁਤ ਸਾਰੀਆਂ ਦੁਰਘਟਨਾਵਾਂ ਹੁੰਦੀਆਂ ਨੇ। ਸੜਕ ਉੱਤੇ ਕੋਈ ਵਾਹਨ ਚਲਾਉਂਦੇ ਸਮੇਂ ਸਾਨੂੰ ਮਿੱਥੀ ਸਪੀਡ ਲਿਮਟ ਵਿੱਚ ਰਹਿਣਾ ਚਾਹੀਦਾ ਹੈ। ਖਾਮਖਾਹ ਅਗਲੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਮੋਟਰਸਾਈਕਲ ਜਾਂ ਸਕੂਟਰ ਚਲਾਉਂਦੇ ਸਮੇਂ ਸਾਨੂੰ ਹੈਲਮਟ ਜ਼ਰੂਰ ਪਹਿਨਣਾ ਚਾਹੀਦਾ ਹੈ ਤੇ ਕਾਰ ਵਿੱਚ ਸਵਾਰ ਹੋ ਕੇ ਬੈਲਟਾਂ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ। ਸਾਨੂੰ ਮੋਬਾਈਲ ਫੋਨ ਦੀ ਵੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ ਤੇ ਆਪਣਾ ਵਾਹਨ ਚਲਾਉਂਦੇ ਸਮੇਂ ਦੂਜੇ ਵਾਹਨਾਂ ਨੂੰ ਵੀ ਆਪਣੀ ਪੋਜੀਸ਼ਨ ਸੰਬੰਧੀ ਲਾਈਟਾਂ ਨਾਲ ਇਸ਼ਾਰੇ ਕਰਦੇ ਰਹਿਣਾ ਚਾਹੀਦਾ ਹੈ। ਇਸ ਦੇ ਨਾਲ ਹੀ ਡਿੱਪਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਘਰੋਂ ਵੀ ਸਮੇਂ ਸਿਰ ਤੁਰਨਾ ਚਾਹੀਦਾ ਤਾਂ ਜੋ ਸੜਕ ਉੱਤੇ ਗੱਡੀ ਬਹੁਤ ਤੇਜ਼ ਨਾ ਚਲਾਉਣੀ ਪਵੇ। ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਨੂੰ ਵੀ ਟ੍ਰੈਫਿਕ ਦੇ ਨਿਯਮਾਂ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ ਤੇ ਇਸ ਮਾਮਲੇ ਵਿੱਚ ਕਿਸੇ ਦਾ ਰਤਾ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਸਾਨੂੰ ਇਹ ਗੱਲ ਜਿਹੜੀ ਹੈ ਸਮਝ ਲੈਣੀ ਚਾਹੀਦੀ ਹੈ ਕਿ ਟ੍ਰੈਫਿਕ ਦੇ ਨਿਯਮ ਸਾਡੇ ਫਾਇਦੇ ਲਈ ਬਣੇ ਹੋਏ ਨੇ। ਇਹਨਾਂ ਦੀ ਪਾਲਣਾ ਨਾਲ ਹੀ ਅਸੀਂ ਦੁਰਘਟਨਾਵਾਂ ਤੋਂ ਬਚ ਸਕਦੇ ਹਾਂ ਤੇ ਸਾਡੇ ਪਰਿਵਾਰਾਂ ਵਿੱਚ ਖੁਸ਼ੀ ਰਹਿ ਸਕਦੀ ਹੈ। ਧੰਨਵਾਦ।